ਪਿਆਰੇ ਬੱਚਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਪੰਜਾਬੀ ਸਾਹਿਤ ਦੇ ਪ੍ਰਸਿੱਧ ਕਹਾਣੀਕਾਰ ਮੋਹਨ ਭੰਡਾਰੀ ਜੀ ਤੇ ਉਹਨਾਂ ਦੀ ਪ੍ਰਸਿੱਧ ਕਹਾਣੀ ਬਾਕੀ ਸਭ ਸੁੱਖ ਸਾਂਦ ਹੈ ਬਾਰੇ ਗੱਲ ਕਰਾਂਗੇ। ਮੋਹਨ ਭੰਡਾਰੀ ਜੀ ਪੰਜਾਬੀ ਸਾਹਿਤ ਦੇ ਪ੍ਰਮੁੱਖ ਹਸਤਾਖਰ ਹਨ। ਉਹਨਾਂ ਨੇ ਪੰਜਾਬੀ ਸਾਹਿਤ ਨੂੰ 6 ਮੌਲਿਕ ਕਹਾਣੀ ਸੰਗ੍ਰਹਿ ਦਿੱਤੇ ਹਨ: ਮਨੁੱਖ ਦੀ ਪੈੜ, ਕਾਂ ਦੀ ਲੱਤ, ਪਛਾਣ, ਮੂਨ ਦੀ ਅੱਖ, ਤਿਲਚੌਲੀ ਤੇ ਗੋਰਾ ਬਾਦਸ਼ਾਹ। ਉਹਨਾਂ ਦੀਆਂ ਕਹਾਣੀਆਂ ਦੇ ਪਾਤਰ ਮਾਲਵੇ ਦੇ ਬੇਜ਼ਮੀਨੇ ਖੇਤ ਮਜ਼ਦੂਰ, ਕੰਮੀ ਅਤੇ ਗਰੀਬ ਕਿਸਾਨ ਹਨ। ਉਹ ਪੇਂਡੂ ਜੀਵਨ ਵਿੱਚ ਘਰੋਗੀ ਮਸਲਿਆਂ, ਰਿਸ਼ਤਿਆਂ, ਦੋਸਤੀਆਂ, ਦੁਸ਼ਮਣੀਆਂ ਦੇ ਬਾਵਜੂਦ ਇੱਕ ਸੰਤੁਲਨ ਨੂੰ ਲੱਭਦੇ ਹਨ, ਜਿਸ ਨਾਲ ਉਪਰੋਕਤ ਸਾਰੀਆਂ ਗੱਲਾਂ ਹੋਣ ਦੇ ਬਾਵਜੂਦ ਪਿੰਡ ਦੀ ਸਮੁੱਚੀ ਹੋਂਦ ਕਾਇਮ ਰਹੇ। ਮੋਹਨ ਸਿੰਘ ਭੰਡਾਰੀ ਜੀ ਨੂੰ ਉਹਨਾਂ ਦੁਆਰਾ ਕੀਤੇ ਕੰਮਾਂ ਲਈ ਕੁਲਵੰਤ ਸਿੰਘ ਵਿਰਕ ਪੁਰਸਕਾਰ, ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਨਾਲ ਵੀ ਸਨਮਾਨਿਤ ਕੀਤਾ ਗਿਆ ਹੈ। ਹੁਣ ਅਸੀਂ ਉਹਨਾਂ ਦੀ ਕਹਾਣੀ ਬਾਕੀ ਸਭ ਸੁੱਖ ਸਾਂਦ ਹੈ ਦੇ ਸਾਰ ਬਾਰੇ ਚਰਚਾ ਕਰਾਂਗੇ। ਇਸ ਕਹਾਣੀ ਵਿੱਚ ਲੇਖਕ ਨੇ ਪਿੰਡ ਦੇ ਲੋਕਾਂ ਦਾ ਦੁੱਖ ਦਰਦ ਬਿਆਨ ਕੀਤਾ ਹੋਇਆ ਹੈ। ਕਹਾਣੀ ਦਾ ਮੁੱਖ ਪਾਤਰ ਲੇਖਕ ਉਹਨਾਂ ਦੇ ਸਾਰੇ ਦੁੱਖਾਂ ਸੁੱਖਾਂ ਦਾ ਇੱਕ ਤਰ੍ਹਾਂ ਨਾਲ ਭਾਈਵਾਲ ਹੀ ਬਣ ਜਾਂਦਾ ਹੈ। ਉਹ ਪੰਜਵੀਂ ਤੋਂ ਲੈ ਕੇ 10ਵੀਂ ਪਾਸ ਕਰਨ ਤੱਕ ਬੀਹੀ ਦੇ ਲੋਕਾਂ ਦੀਆਂ ਚਿੱਠੀਆਂ ਲਿਖਦਾ ਰਿਹਾ ਸੀ। ਲੋਕ ਚਿੱਠੀਆਂ ਸਿੱਧੀ ਤਰ੍ਹਾਂ ਨਹੀਂ ਸਨ ਲਿਖਵਾਉਂਦੇ। ਕੁੜੀਆਂ ਉਸ ਕੋਲੋਂ ਆਪਣੇ ਆਪਣੇ ਪਤੀਆਂ ਨੂੰ ਪ੍ਰੇਮ ਭਰੀਆਂ ਚਿੱਠੀਆਂ ਲਿਖਵਾਉਂਦੀਆਂ ਹਨ। ਕਈ ਇੰਨੀਆਂ ਅਣਭੋਲ ਹਨ ਜੋ ਕਹਾਣੀਕਾਰ ਨੂੰ ਕਹਿੰਦੀਆਂ, ਸਾਨੂੰ ਲੋਕਾਂ ਵਾਂਗੂੰ ਟੋਟਕੇ ਤਾਂ ਘੜਨੇ ਨਹੀਂ ਆਉਂਦੇ, ਤੂੰ ਆਪ ਲਿਖ ਦੇ ਜਿਹੜੀ ਗੱਲ ਤੈਨੂੰ ਚੰਗੀ ਲੱਗਦੀ ਹੈ, ਵਿੱਚ ਸਾਡੀ ਰਾਮ ਸੱਤ ਜ਼ਰੂਰ ਲਿਖ ਦੇਈਂ। ਕਈ ਤਾਂ ਵਾਰਿਸ ਸ਼ਾਹ ਦੀ ਬੈਂਤ ਤੋਂ ਲੈ ਕੇ ਕਬੀਰ ਦੇ ਦੋਹੇ ਤੱਕ ਪਤਾ ਨਹੀਂ ਕੀ ਕੁਝ ਆਪਣੀਆਂ ਚਿੱਠੀਆਂ ਵਿੱਚ ਲਿਖਵਾਉਂਦੀਆਂ ਸਨ। ਮੋਹਨ ਸਿੰਘ ਅਜਿਹੀਆਂ ਚਿੱਠੀਆਂ ਲਿਖ ਲਿਖ ਕੇ ਥੱਕ ਚੁੱਕਾ ਸੀ, ਜੋ ਕਿ ਨਿਹੋਰਿਆਂ, ਟਿੱਚਰਾਂ ਭਰੇ ਟੋਟਕਿਆਂ ਤੇ ਅਤਕਥਨੀਆਂ ਨਾਲ ਭਰੀਆਂ ਹੁੰਦੀਆਂ ਸਨ। ਬਜ਼ੁਰਗ ਔਰਤਾਂ ਵੀ ਉਸ ਕੋਲੋਂ ਚਿੱਠੀਆਂ ਲਿਖਵਾਉਣ ਸਮੇਂ ਆਪਣੇ ਰੋਣੇ ਰੋਂਦੀਆਂ ਸਨ, ਜਿਨ੍ਹਾਂ ਵਿੱਚ ਕੁਪੱਤੀ ਨੂੰਹ, ਮਾਪਿਆਂ ਦੇ ਬੈਠੀ ਦੁਖੀ ਧੀ, ਫੌਜ ਵਿੱਚ ਭਰਤੀ ਹੋਏ ਪੁੱਤਰ, ਹੱਥ ਦੀ ਤੰਗੀ ਜਾਂ ਮੁਕੱਦਮੇ ਆਦਿ ਦਾ ਜ਼ਿਕਰ ਹੁੰਦਾ ਸੀ।
ਮੋਹਨ ਸਿੰਘ ਲੋਕਾਂ ਦੇ ਦੁੱਖ ਲਿਖ-ਲਿਖ ਕੇ ਦੁਖੀ ਹੋ ਜਾਂਦਾ ਸੀ ਤੇ ਸੋਚਦਾ ਸੀ ਕਿ ਕਦੇ ਉਹ ਸੁਖੀ ਵੀ ਹੋਣਗੇ ਤੇ ਉਸ ਤੋਂ ਸੋਹਣੀਆਂ-ਸੋਹਣੀਆਂ ਗੱਲਾਂ ਵੀ ਲਿਖਵਾਉਣਗੇ। ਤੇ ਉਹ ਇਹ ਸੋਚਦਾ-ਸੋਚਦਾ ਗੌਤਮ ਬੁੱਧ ਦੀ ਫਿਲਾਸਫੀ ਵਿੱਚ ਜਾ ਵੜਦਾ, ਇਹ ਦੁਨੀਆ ਦੁੱਖਾਂ ਦਾ ਘਰ ਹੈ। ਉਸ ਦਾ ਦਿਲ ਕਰਦਾ ਸੀ ਕਿ ਉਹ ਪਿੰਡੋਂ ਕਿਧਰੇ ਭੱਜ ਜਾਵੇ। ਉਸ ਨੇ ਲੋਕਾਂ ਨੂੰ ਪਿੰਡ ਦੇ ਹੋਰਨਾਂ, ਜਿਵੇਂ ਕਪੂਰੇ ਦਾ ਪੁੱਤ ਮੇਘਾ, ਮੇਲੋ ਦੀ ਧੀ ਸ਼ਰਬਤੀ ਤੇ ਨਾਈਆਂ ਦਾ ਘੋਟਾ, ਜੋ ਪੰਜਵੀਂ ਵਿੱਚ ਪੜ੍ਹਦੇ ਸਨ, ਤੋਂ ਚਿੱਠੀਆਂ ਲਿਖਵਾਉਣ ਦਾ ਇਸ਼ਾਰਾ ਵੀ ਕੀਤਾ ਸੀ, ਪਰ ਉਹ ਕਹਿੰਦੇ ਸਨ ਕਿ ਉਹ ਹਰ ਇੱਕ ਦੇ ਅੱਗੇ ਕਬੀਲਦਾਰੀ ਦੇ ਪਰਦੇ ਨਹੀਂ ਫੋਲ ਸਕਦੇ। ਪਰ ਉਹ ਉਹਨਾਂ ਨੂੰ ਚਿੱਠੀਆਂ ਲਿਖਣ ਵਿੱਚ ਟਾਲ-ਮਟੋਲ ਕਰਦਾ ਰਹਿੰਦਾ, ਜਿਸ ਕਾਰਨ ਲੋਕ ਉਸ ਨਾਲ ਡਾਢੇ ਨਾਰਾਜ਼ ਹੋ ਗਏ। ਉਹ ਆਖਦੇ ਕਿ ਮੋਹਣਾ ਹੰਕਾਰ ਗਿਆ ਹੈ, ਆਪਣੇ ਆਪ ਨੂੰ ਨਾਡੂ ਖਾਂ ਸਮਝਦਾ ਹੈ। ਜਦੋਂ ਤੋਂ ਉਸਨੇ ਦਸਵੀਂ ਕੀਤੀ ਹੈ, ਉਸ ਦਾ ਦਿਮਾਗ ਅਸਮਾਨ 'ਚ ਚੜ੍ਹ ਗਿਆ ਹੈ। ਹੁਣ ਉਹ ਰੱਬ ਨੂੰ ਰੱਬ ਦੱਸਦਾ ਹੈ। ਉਸ ਦੇ ਟਾਲ-ਮਟੋਲ ਕਰਨ ਦੇ ਬਾਵਜੂਦ ਵੀ ਲੋਕ ਉਸ ਨਾਲ ਇਸੇ ਤਰ੍ਹਾਂ ਹੀ ਗੁੱਸੇ ਨਾਲ ਪੇਸ਼ ਆਉਂਦੇ ਸਨ। ਪਰਸੋਂ ਜਾਗਰ ਦੀ ਮਾਂ ਹਰਕੌਰ ਮੋਹਨ ਸਿੰਘ ਕੋਲ ਚਿੱਠੀ ਲਿਖਵਾਉਣ ਲਈ ਆਈ। ਪਹਿਲਾਂ ਤਾਂ ਉਸ ਨੇ ਚਿੱਠੀ ਲਿਖਣ ਤੋਂ ਟਾਲ-ਮਟੋਲ ਕੀਤਾ, ਪਰ ਜਦੋਂ ਉਸ ਨੇ ਹਰਕੌਰ ਦੀਆਂ ਅੱਖਾਂ ਵਿੱਚ ਪਾਣੀ ਵੇਖਿਆ ਤਾਂ ਉਸ ਦੇ ਨਾਲ ਉਹ ਚਿੱਠੀ ਲਿਖਣ ਲਈ ਚਲਾ ਗਿਆ। ਜਿੱਥੇ ਪਹਿਲਾਂ ਉਸ ਨੇ ਉਸ ਨੂੰ ਦੁੱਧ ਪੀਣ ਲਈ ਦਿੱਤਾ, ਜਿਸ ਦੇ ਗਰਮ ਹੋਣ ਕਾਰਨ ਲੇਖਕ ਦੀ ਜੀਭ ਸੜ ਜਾਂਦੀ ਹੈ, ਤਾਂ ਉਸ ਨੂੰ ਬੜਾ ਗੁੱਸਾ ਆਉਂਦਾ ਹੈ। ਫਿਰ ਹਰਕੌਰ ਉਸ ਨੂੰ ਦੁੱਧ ਠੰਡਾ ਕਰਕੇ ਦਿੰਦੀ ਹੈ। ਲੇਖਕ ਨੂੰ ਲੱਗਦਾ ਹੈ ਕਿ ਹਰਕੌਰ ਦੀ ਨੂੰਹ ਠੀਕ ਨਹੀਂ, ਜੋ ਕਿ ਕਮਰੇ ਦੇ ਅੰਦਰ ਪਈ ਹੋਈ ਦਰਦ ਨਾਲ ਕਰਾਹ ਰਹੀ ਸੀ, ਜਿਸ ਦੇ ਪਰਸੋਂ ਪੁੱਤਰ ਜੰਮਿਆ ਸੀ। ਹਰਕੌਰ ਨੇ ਮੋਹਨ ਸਿੰਘ ਨੂੰ ਆਖਿਆ ਕਿ ਉਹ ਅਜਿਹੀ ਚਿੱਠੀ ਲਿਖੇ ਜਿਸ ਨੂੰ ਪੜ੍ਹ ਕੇ ਉਸ ਦਾ ਪੁੱਤਰ ਫੌਜ ਵਿੱਚੋਂ ਨਾਵਾਂ ਕਟਾ ਆਵੇ। ਫਿਰ ਉਸ ਨੇ ਮੁਕੱਦਮੇ, ਦੀਪੋ ਦੇ ਪ੍ਰਾਹੁਣੇ ਦੇ ਗੁਆਚ ਜਾਣ ਬਾਰੇ, ਮੱਝ ਦੇ ਤੂਣ ਬਾਰੇ ਤੇ ਉਸ ਦੀ ਪੂਛ ਦੇ ਵੱਢ ਜਾਣ ਬਾਰੇ, ਖੇਤੀ ਦਾ ਹਾਲਾ ਦੇਣ ਲਈ ਵੱਛੇ ਦੇ ਵੇਚੇ ਜਾਣ ਬਾਰੇ, ਨਾਰੇ ਬਲਦ ਕੰਨੇ ਦੇ ਮਤਾੜ ਜਾਣ ਬਾਰੇ, ਫਸਲਾਂ ਦੇ ਪਾਣੀ ਵਿੱਚ ਮਾਰੀਆਂ ਜਾਣ ਬਾਰੇ, ਉਸਦੇ ਪੁੱਤਰ ਹੋ ਕੇ ਮਰ ਜਾਣ ਬਾਰੇ ਤੇ ਉਸਦੀ ਪਤਨੀ ਕਰਤਾਰੋ ਦੇ ਮਰਨ ਕੰਢੇ ਪਈ ਹੋਣ ਬਾਰੇ ਵੀ ਲਿਖਵਾਇਆ। ਮੋਹਨ ਸਿੰਘ ਹਰਕੌਰ ਨੂੰ ਦਿਲਾਸਾ ਦਿੰਦਾ ਹੈ ਕਿ ਉਹ ਆਪਣੀ ਨੂੰਹ ਦਾ ਇਲਾਜ ਕਰਵਾਵੇ। ਹਰਕੌਰ ਦੇ ਕਹਿਣ 'ਤੇ ਉਹ ਉਸ ਨੂੰ ਚਿੱਠੀ ਪੜ੍ਹ ਕੇ ਸੁਣਾਉਂਦਾ ਹੈ ਤੇ ਹਰਕੌਰ ਆਖਦੀ ਹੈ ਕਿ ਜੇਕਰ ਉਸ ਨੂੰ ਵਿੱਚ ਕੁਛ ਲਿਖਣ ਲਈ ਯਾਦ ਆਇਆ ਤਾਂ ਉਹ ਉਸ ਨੂੰ ਜ਼ਰੂਰ ਦੱਸੇਗੀ। ਤੇ ਲੇਖਕ ਜਦੋਂ ਚਿੱਠੀ ਦੇ ਅਖੀਰ ਵਿੱਚ ਐਡਰੈਸ ਲਿਖਦਾ ਹੈ ਤਾਂ ਉਹ ਉਸ ਨੂੰ ਆਖਦਾ ਹੈ, ਚਾਚੀ ਹੋਰ ਕੀ ਲਿਖਾਂ? ਤਾਂ ਉਹ ਆਖਦੀ ਹੈ, ਬਾਕੀ ਸਭ ਸੁੱਖ ਸਾਂਦ ਹੈ। ਇਹ ਸੁਣਦਿਆਂ ਸਾਰ ਹੀ ਲੇਖਕ ਦੇ ਹੱਥੋਂ ਕਲਮ ਡਿੱਗ ਜਾਂਦੀ ਹੈ ਤੇ ਉਹ ਸੁੰਨ ਹੋ ਜਾਂਦਾ ਹੈ। ਇਸ ਤਰ੍ਹਾਂ ਇੱਥੇ ਅਸੀਂ ਆਖ ਸਕਦੇ ਹਾਂ ਕਿ ਇਸ ਕਹਾਣੀ ਦੇ ਅੰਤ ਵਿੱਚ ਲੇਖਕ ਨੇ ਇੱਕ ਬਹੁਤ ਹੀ ਵਧੀਆ ਸੁਨੇਹਾ ਸਮਾਜ ਵਿੱਚ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਮਨੁੱਖੀ ਜੀਵਨ ਤੰਗੀਆਂ, ਤੁਰਸ਼ੀਆਂ, ਬੁਰੇ ਹਾਲਾਤਾਂ, ਮੁਸ਼ਕਲਾਂ, ਕਮੀਆਂ ਤੇ ਥੁੜਾਂ ਦਾ ਸ਼ਿਕਾਰ ਹੋਣ ਦੇ ਬਾਵਜੂਦ ਵੀ ਜੀਵਨ ਜਿਊਣ ਦੀ ਲਾਲਸਾ ਨਾਲ ਭਰਿਆ ਹੋਇਆ ਹੈ। ਜ਼ਿੰਦਗੀ ਜਿਊਣ ਦੀ ਚਿਣਗ ਹਮੇਸ਼ਾ ਹੀ ਮਘਦੀ ਰਹਿੰਦੀ ਹੈ। ਪੰਜਾਬੀ ਸੱਭਿਆਚਾਰ ਦੇ ਚੜ੍ਹਦੀ ਕਲਾ ਵਿੱਚ ਰਹਿਣ ਦੇ ਸੰਕਲਪ ਨੂੰ ਦ੍ਰਿੜ ਕਰਦੀ ਹੈ। ਇਸ ਤੋਂ ਬਾਅਦ ਹੁਣ ਅਸੀਂ ਕਹਾਣੀ ਦੇ ਅਭਿਆਸ ਵੱਲ ਆਉਂਦੇ ਹਾਂ, ਜਿਸ ਵਿੱਚ ਅਸੀਂ ਵਸਤੂਨਿਸ਼ਠ ਪ੍ਰਸ਼ਨਾਂ ਦੀ ਗੱਲ ਕਰਦੇ ਹਾਂ। ਬਾਕੀ ਸਭ ਸੁੱਖ ਸਾਂਦ ਹੈ ਕਹਾਣੀ ਦਾ ਲੇਖਕ ਕੌਣ ਹੈ? ਪਿੰਡ ਦੇ ਲੋਕ ਚਿੱਠੀਆਂ ਕਿਸ ਤੋਂ ਲਿਖਵਾਉਂਦੇ ਸਨ? ਪਿੰਡ ਦੇ ਲੋਕ ਲੇਖਕ ਨੂੰ ਹੰਕਾਰਿਆ ਕਿਉਂ ਸਮਝਣ ਲੱਗ ਪਏ ਸਨ? ਮੋਹਨ ਸਿੰਘ ਨੇ ਕਿਸ ਜਮਾਤ ਤੋਂ ਚਿੱਠੀਆਂ ਲਿਖਣੀਆਂ ਸ਼ੁਰੂ ਕਰ ਦਿੱਤੀਆਂ ਸਨ? ਮੋਹਨ ਸਿੰਘ ਕਿੰਨੀਆਂ ਜਮਾਤਾਂ ਪੜ੍ਹ ਗਿਆ ਸੀ? ਮੋਹਨ ਚਿੱਠੀਆਂ ਵਿੱਚ ਕੀ ਲਿਖ ਲਿਖ ਕੇ ਦੁਖੀ ਹੋ ਜਾਂਦਾ ਸੀ? ਹਰਕੌਰ ਦਾ ਪੁੱਤਰ ਜਾਗਰ ਕੀ ਕੰਮ ਕਰਦਾ ਸੀ? ਹਰਕੌਰ ਨੇ ਮੋਹਨ ਸਿੰਘ ਨੂੰ ਪੀਣ ਲਈ ਕੀ ਦਿੱਤਾ? ਕਰਤਾਰੋ ਕੌਣ ਸੀ? ਹਰਕੌਰ ਨੇ ਚਿੱਠੀ ਕਿਉਂ ਲਿਖਵਾਈ? ਹਰਕੌਰ ਦੇ ਮੁਕੱਦਮੇ ਦੀ ਪੇਸ਼ੀ ਦੀ ਕਿਹੜੀ ਤਰੀਕ ਪਈ ਸੀ? ਦੀਪੋ ਕੌਣ ਸੀ? ਕੰਨਾ ਕਿਸ ਦਾ ਮਤਾੜਿਆ ਗਿਆ ਸੀ? ਕਿਸ ਦੇ ਕਾਕਾ ਹੋ ਕੇ ਗੁਜ਼ਰ ਗਿਆ ਸੀ? ਮਰ ਚੁੱਕਾ ਬੱਚਾ ਕਿਹਦੇ ਵਰਗਾ ਸੀ? ਲੇਖਕ ਹਰਕੌਰ ਨੂੰ ਕੀ ਕਹਿ ਕੇ ਸੰਬੋਧਨ ਕਰਦਾ ਹੈ? ਹਰਕੌਰ ਨੇ ਕੀ ਲਿਖਣ ਲਈ ਕਿਹਾ ਕਿ ਲੇਖਕ ਦੇ ਹੱਥੋਂ ਕਲਮ ਡਿੱਗ ਪਈ? ਸੋ ਇਹ ਸੀਗੇ ਇਸ ਕਹਾਣੀ ਦੇ ਵਸਤੂਨਿਸ਼ਠ ਪ੍ਰਸ਼ਨ। ਅਖੀਰ ਦੇ ਵਿੱਚ ਮੈਂ ਆਪਣੀ ਗੱਲ ਇਹਨਾਂ ਕੁਝ ਸਤਰਾਂ ਦੇ ਨਾਲ ਕਹਿ ਕੇ ਖਤਮ ਕਰਾਂਗੀ।
ਜ਼ਿੰਦਗੀ ਜ਼ਿੰਦਾ ਦਿਲੀ ਦਾ ਨਾਂ ਹੈ, ਜ਼ਿੰਦਗੀ ਜ਼ਿੰਦਾ ਦਿਲੀ ਦਾ ਨਾਂ ਹੈ। ਦੁੱਖਾਂ ਸੁੱਖਾਂ ਦੀ ਇਹ ਸੰਘਣੀ ਛਾਂ ਹੈ, ਦੁੱਖਾਂ ਸੁੱਖਾਂ ਦੀ ਇਹ ਸੰਘਣੀ ਛਾਂ ਹੈ। ਪਾ ਗਲਵੱਕੜੀ ਕਲੇਜੇ ਨੂੰ ਠਾਰਦੀ ਜੋ, ਪਾ ਗਲਵੱਕੜੀ ਕਲੇਜੇ ਨੂੰ ਠਾਰਦੀ ਜੋ, ਉਹ ਸਾਡੀ ਸਭਨਾਂ ਦੀ ਮਾਂ ਹੈ, ਉਹ ਸਾਡੀ ਸਭਨਾਂ ਦੀ ਮਾਂ ਹੈ। ਜ਼ਿੰਦਗੀ ਜ਼ਿੰਦਾ ਦਿਲੀ ਦਾ ਨਾਂ ਹੈ, ਜ਼ਿੰਦਗੀ ਜ਼ਿੰਦਾ ਦਿਲੀ ਦਾ ਨਾਮ ਹੈ। ਧੰਨਵਾਦ।